ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਿਨੇ ਤਾਂ ਸਾਡੇ ਕੋਲ ਟਾਈਮ ਨਹੀਂ ਹੁੰਦਾ ਵੀਡੀਓ ਪਾਉਣ ਦਾ, ਕਿਉਂਕਿ ਕੰਮਕਾਰ ਵਾਲੇ ਬੰਦੇ ਆ ਆਪਾਂ। ਸੋ ਆਪਾਂ ਹੁਣ ਜਿਵੇਂ ਨਰਾਤੇ ਚੱਲਦੇ ਆ, ਨਰਾਤਿਆਂ ਦੇ ਵਿੱਚ ਰਾਮਲੀਲਾ ਜਿੱਥੇ ਜਿੱਥੇ ਦੁਸਹਿਰਾ ਲੱਗਣਾ ਹੈ ਜਾਂ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਰਾਮਲੀਲਾ ਲੱਗਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਤਕਰੀਬਨ ਅੱਸੀ ਪਰਸੈਂਟ ਲੋਕ ਇਹ ਦੇਖਿਆ ਕਰਦੇ ਸਨ। ਹੁਣ ਬਹੁਤ ਘੱਟ ਹੈ, ਕਿਉਂਕਿ ਮੋਬਾਈਲਾਂ ਕਰਕੇ ਸਾਰਾ ਕੁਝ ਦਿਨੋਂ ਦਿਨ ਖਤਮ ਹੋ ਜਾ ਹੁੰਦਾ ਜਾ ਰਿਹਾ ਹੈ। ਜਿਹੜੀ ਰਮਾਇਣ ਹੈ, ਸਾਡੇ ਜੀਵਨ ਦੇ ਉੱਪਰ ਸਿੱਖਣ ਯੋਗ ਬਹੁਤ ਹੈ। ਰਮਾਇਣ ਤੋਂ ਸਿੱਖਣਾ ਚਾਹੀਦਾ ਹੈ। ਬੜੀ ਸਾਡੀ ਜ਼ਿੰਦਗੀ ਨੂੰ ਇੱਕ ਜਿਉਣ ਦਾ ਤਰੀਕਾ ਮਿਲਦਾ ਹੈ ਰਮਾਇਣ ਸੁਣਨ ਦੇ ਨਾਲ। ਇੱਕ ਰਮਾਇਣ ਦਾ ਕਾਂਡ ਹੈ, ਜਿਹਦੇ ਉੱਪਰ ਆਪਾਂ ਹੁਣ ਇੱਕ ਥੋੜ੍ਹੀ ਜਿਹੀ ਵਿਚਾਰ ਕਰਨੀ ਆ ਕਿ ਜਦੋਂ ਭਗਵਾਨ ਰਾਮਚੰਦਰ ਨੂੰ ਚੌਦਾਂ ਸਾਲ ਦਾ ਬਨਵਾਸ ਮਿਲਿਆ, ਸੀਤਾ ਮਾਤਾ ਨੂੰ ਲੱਭਦੇ ਲੱਭਦੇ ਉਹ ਇੱਕ ਜਿਵੇਂ ਸਮੁੰਦਰ ਦੇ ਕੰਢੇ 'ਤੇ ਪਹੁੰਚੇ ਜਾਂ ਸੀਤਾ ਮਾਤਾ ਨੂੰ ਲੱਭਦੇ ਫਿਰਦੇ ਨੇ, ਉੱਥੇ ਇੱਕ ਸੁਗਰੀਵ ਮਿਲਿਆ। ਸੁਗਰੀਵ ਮਿਲਿਆ ਤਾਂ ਉਹ ਸੀਗਾ ਤਾਂ ਰਾਜਾ ਬਾਨਰ ਸੈਨਾ ਦਾ, ਬਾਂਦਰਾਂ ਦੀ ਸੈਨਾ, ਉਹਦੀ ਸਾਰੀ ਪਰਜਾ ਸੀਗੀ। ਪਰ ਉਹ ਕਹਿੰਦਾ ਜੀ ਮੈਂ ਤੁਹਾਡੀ ਮਦਦ ਨਹੀਂ ਕਰ ਸਕਦਾ, ਜਿਹੜਾ ਮੇਰਾ ਭਰਾ ਵਾ ਉਹਨੇ ਮੇਰੇ ਕੋਲੋਂ ਰਾਜ ਭਾਗ ਖੋਹ ਲਿਆ, ਸਾਰੀ ਸੈਨਾ ਉਹਦੇ ਅਧੀਨ ਆ, ਰਾਜ ਭਾਗ ਤਾਂ ਖੋਹਣਾ ਹੀ ਸੀ, ਕਹਿੰਦਾ ਮੇਰੀ ਘਰ ਵਾਲੀ ਵੀ ਉਹਨੇ ਖੋਹ ਲਈ ਆ। ਅਤੇ ਜਦੋਂ ਉਹਦਾ ਇਹ ਦੁੱਖ ਸੁਣਿਆ, ਭਗਵਾਨ ਰਾਮਚੰਦਰ ਕਹਿਣ ਲੱਗੇ ਚੱਲ ਫਿਰ ਤੇਰੀ ਮਦਦ ਕਰਦੇ ਹਾਂ। ਅਤੇ ਮਹਾਰਾਜ ਕਹਿੰਦੇ ਚੱਲ ਤੇਰੀ ਮਦਦ ਕਰਦੇ ਹਾਂ, ਜਾ ਕਹਿੰਦਾ ਆਪਣੇ ਭਰਾ ਦੇ ਨਾਲ ਜਾ ਕੇ ਲੜਾਈ ਯੁੱਧ ਛੇੜ, ਆਪਾਂ ਉਹਨੂੰ ਮਾਰ ਦੇਵਾਂਗੇ। ਜਦੋਂ ਭਗਵਾਨ ਰਾਮਚੰਦਰ ਨੇ ਕਿਹਾ ਸੁਗਰੀਵ ਨੂੰ, ਉਹਨੇ ਬਾਲੀ ਬਾਲੀ ਨੂੰ ਜਾ ਕੇ ਵੰਗਾਰਿਆ, ਕਹਿੰਦਾ ਬਾਹਰ ਨਿਕਲ ਓਏ। ਜਦੋਂ ਬਾਹਰ ਆਇਆ ਤੇ ਬਾਲੀ 'ਚ ਕਹਿੰਦੇ ਇੰਨੀ ਤਾਕਤ ਸੀ, ਸੌ ਹਾਥੀਆਂ ਜਿੰਨਾ ਬਲ ਉਹਦੇ ਵਿੱਚ ਇਕੱਲੇ 'ਚ ਸੀ। ਉਹਨੇ ਸੁਗਰੀਵ ਨੂੰ ਫੜ ਕੇ ਢਾਹ ਲਿਆ। ਜਦੋਂ ਢਾਇਆ ਹੋਇਆ ਤਾਂ ਮਾਰ ਮਾਰ ਮੁੱਕੀਆਂ ਬੁਰਾ ਹਾਲ ਕਰਤਾ ਸੁਗਰੀਵ ਦਾ। ਅਤੇ ਜਦੋਂ ਮਹਾਰਾਜ ਦੇ ਕੋਲ ਆਇਆ, ਕਹਿੰਦੇ ਮਹਾਰਾਜ ਮੇਰੀ ਮਦਦ ਨਹੀਂ ਕਰੀ ਤੁਸੀਂ, ਮੇਰੇ ਤਾਂ ਮਾਰ ਮਾਰ ਕੇ ਨੇ ਮੋਰ ਬਣਾਤਾ। ਅਤੇ ਮਹਾਰਾਜ ਕਹਿਣ ਲੱਗੇ ਯਾਰ ਕੀ ਕਰੀਏ, ਤੁਹਾਡਾ ਤਾਂ ਸਿਆਣ ਹੀ ਨਹੀਂ ਆਈ, ਪਤਾ ਹੀ ਨਹੀਂ ਲੱਗਿਆ ਸੁਗਰੀਵ ਕਿਹੜਾ ਬਾਲੀ ਕਿਹੜਾ। ਅਤੇ ਕਹਿੰਦੇ ਮਹਾਰਾਜ ਇਹ ਤੁਸੀਂ ਪਹਿਲਾਂ ਦੇਖਣਾ ਸੀ। ਕਹਿੰਦੇ ਚੱਲ ਐਂ ਕਰ, ਹੁਣ ਗਲ ਦੇ ਵਿੱਚ ਹਾਰ ਪਾ ਕੇ ਜਾ, ਨਿਸ਼ਾਨੀ ਰੱਖ ਲੈਂਦੇ ਆ ਕਿ ਤੂੰ ਸੁਗਰੀਵ ਆ, ਜਿਹਦੇ ਗਲ ਦੇ ਵਿੱਚ ਹਾਰ ਨਹੀਂ ਉਹ ਬਾਲੀ ਆ। ਅਤੇ ਭਗਵਾਨ ਰਾਮਚੰਦਰ ਲੁਕ ਕੇ ਖੜ੍ਹੇ ਨੇ ਝਾੜੀਆਂ ਦੇ ਵਿੱਚ। ਫੇਰ ਜਾ ਕੇ ਸੁਗਰੀਵ ਨੇ ਬਾਲੀ ਨੂੰ ਵੰਗਾਰਿਆ ਅਤੇ ਭਗਵਾਨ ਰਾਮਚੰਦਰ ਨੇ ਮਾਰਿਆ ਤੀਰ। ਜਦੋਂ ਬਾਲੀ ਦੇ ਜਾ ਕੇ ਤੀਰ ਵੱਜਿਆ ਅਤੇ ਮਹਾਰਾਜ ਆ ਗਏ ਰਣ ਦੇ ਮੈਦਾਨ ਦੇ ਵਿੱਚ। ਅਤੇ ਜਿਹੜਾ ਬਾਲੀ ਆ ਦੇਖਦਾ, ਕਹਿੰਦਾ ਮਹਾਰਾਜ ਤੁਸੀਂ, ਕਹਿੰਦੇ ਮਹਾਰਾਜ ਰਾਮਚੰਦਰ ਕਹਿਣ ਲੱਗੇ, ਕਹਿੰਦੇ ਬਾਲੀ ਤੇ ਸਾਨੂੰ ਸੈਨਾ ਦੀ ਲੋੜ ਸੀ, ਇਸ ਕਰਕੇ ਮੈਨੂੰ ਆਹ ਕੁਝ ਕਰਨਾ ਪਿਆ। ਤੇ ਬਾਲੀ ਕਹਿਣ ਲੱਗਿਆ, ਲੈ ਜੇ ਸੈਨਾ ਦੀ ਲੋੜ ਸੀ ਤੂੰ ਪਹਿਲਾਂ ਹੀ ਮੇਰੇ ਕੋਲ ਆ ਜਾਂਦੇ, ਮੇਰੇ ਨੰਗ ਭਰਾ ਕੋਲ ਜਾਣ ਦੀ ਕੀ ਲੋੜ ਸੀ? ਕਹਿੰਦੇ ਮਤਲਬ? ਕਹਿੰਦੇ ਮਹਾਰਾਜ ਮੈਂ ਵੀ ਤੁਹਾਡੀ ਮਦਦ ਕਰਦਾ ਜਿੱਥੇ ਤੱਕ ਮੇਰੇ ਤੋਂ ਹੋ ਸਕਦਾ, ਮੈਂ ਵੀ ਸੀਤਾ ਮਾਤਾ ਨੂੰ ਲੱਭਣ ਦੇ ਵਿੱਚ ਜਾਂ ਰਾਵਣ ਦੇ ਨਾਲ ਯੁੱਧ ਕਰਨ ਦੇ ਵਿੱਚ ਤੁਹਾਡੀ ਮਦਦ ਕਰਦਾ। ਤੇ ਭਗਵਾਨ ਰਾਮਚੰਦਰ ਕਹਿਣ ਲੱਗੇ, ਕਹਿੰਦੇ ਫਿਰ ਹਜੇ ਵੀ ਨਹੀਂ ਕੁਝ ਵਿਗੜਿਆ, ਗੱਲ ਕਰ, ਜੇ ਸਾਡਾ ਸਾਥ ਦੇਣ ਲਈ ਤਿਆਰ ਆ, ਆਪਾਂ ਤੈਨੂੰ ਸਵਾਸ ਬਖਸ਼ ਦਿੰਦੇ ਹਾਂ, ਜੀਵਨ ਦਾਨ ਬਖਸ਼ ਦਿੰਦੇ ਹਾਂ। ਤੇ ਕਹਿਣ ਲੱਗਿਆ, ਠੀਕ ਆ ਮਹਾਰਾਜ, ਪਰ ਇੱਕ ਮੇਰੇ ਨਾਲ ਵਾਅਦਾ ਕਰੋ। ਰਾਮਚੰਦਰ ਕਹਿਣ ਲੱਗੇ, ਕਾਹਦੇ ਕਾਹਦਾ ਵਾਅਦਾ? ਕਹਿੰਦੇ ਵਾਅਦਾ ਕਰ ਕਿ ਅੱਗੇ ਵਾਸਤੇ ਜਦੋਂ ਮੈਂ ਮਰਨਾ ਵਾਂ, ਆ ਜਿਵੇਂ ਅੱਜ ਮੇਰੇ ਸਿਰ ਦੇ ਉੱਪਰ ਤੂੰ ਖੜਾ ਵਾਂ, ਮੇਰੇ ਸਿਰ ਦੇ ਉੱਪਰ ਤੂੰ ਖੜਾ ਵਾਂ, ਤੇਰੇ ਚਰਨਾਂ ਦੇ ਵਿੱਚ ਮੇਰਾ ਸਿਰ ਪਿਆ ਵਾ, ਇੱਦਾਂ ਮੇਰੇ ਮਰਨ ਦਾ ਸਮਾਂ ਆਵੇ। ਕਹਿੰਦੇ ਬਾਲੀ ਇਹ ਕੀ ਗੱਲ? ਉਹ ਗੁਰਬਾਣੀ ਦਾ ਫਰਮਾਨ ਹੈ, ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਪਤਾ ਨਹੀਂ ਕਦੋਂ ਮਰਨਾ, ਕਿੱਥੇ ਮਰਨਾ, ਇੱਦਾਂ ਨਹੀਂ ਹੋ ਸਕਦਾ। ਅੱਜ ਕੁਦਰਤ ਨੇ ਇਹੋ ਜਿਹਾ ਬਣਾ ਦਿੱਤਾ ਤੇ ਜਿਹੜਾ ਆਪਣਾ ਇਹ ਦ੍ਰਿਸ਼। ਕਹਿਣ ਲੱਗੇ ਰਾਮਚੰਦਰ, ਕਹਿੰਦੇ ਬਾਲੀ ਇਹ ਅਸੰਭਵ ਹੈ, ਵਾਰ-ਵਾਰ ਨਹੀਂ ਇਹੋ ਜਿਹਾ ਦ੍ਰਿਸ਼ ਬਣਿਆ ਕਰਦਾ। ਤੇ ਕਹਿੰਦੇ ਫੇਰ ਤਾਂ, ਤੇ ਜਦੋਂ ਫਿਰ ਮਹਾਰਾਜ ਕਹਿਣ ਲੱਗੇ, ਕਹਿੰਦੇ ਬਾਲੀ ਇਹ ਨਹੀਂ ਹੋ ਸਕਦਾ। ਕਹਿੰਦੇ ਮਹਾਰਾਜ ਫਿਰ ਐਂ ਕਰੋ, ਹੁਣੇ ਮੇਰੀ ਜਾਨ ਨਿਕਲ ਲੈਣ ਦਿਓ। ਕਹਿੰਦੇ ਕੀ ਗੱਲ? ਕਹਿੰਦੇ ਜਿਵੇਂ ਸਿਆਣਿਆਂ ਦਾ ਕਹਿਣਾ, ਕਹਿੰਦੇ ਜੀਓਣ ਦੇ ਸੌ ਦਿਨ ਮਰਨ ਦਾ ਇੱਕ ਦਿਨ ਹੈ। ਮਰਤਾ ਮਰਤਾ ਜੱਗ ਮੋਆ, ਸਾਰਾ ਸੰਸਾਰ ਮਰ ਜਾਂਦਾ ਹੈ। ਜ਼ਿੰਦਗੀ ਤਾਂ ਸਾਰੇ ਜਿਉਂਦੇ ਨੇ, ਜ਼ਿੰਦਗੀ ਜਿਉਣ ਦੇ ਤਰੀਕੇ ਵੱਖਰੇ ਵੱਖਰੇ ਦੱਸ ਰਹੇ ਨੇ, ਪਰ ਅਸਲ ਦੇ ਵਿੱਚ ਕਹਿੰਦੇ ਜ਼ਿੰਦਗੀ ਤਾਂ ਨਿਕਲੇ ਜਾਣੀ ਆ। ਅਸਲ ਦੇ ਵਿੱਚ ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੇ ਦਵਾਰ। ਕਹਿੰਦੇ ਮਰਨਾ ਸਿੱਖ ਲਵੋ ਕਿਵੇਂ ਮਰਨਾ ਹੈ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਇਸ ਕਰਕੇ ਜ਼ਿੰਦਗੀ ਤੋਂ ਮਗਰੋਂ ਜੇ ਕੋਈ ਸਿੱਖਣ ਵਾਲੀ ਚੀਜ਼ ਹੈ, ਉਹ ਮਰਨ ਵਾਲੀ ਚੀਜ਼ ਹੈ। ਇਸ ਕਰਕੇ ਮਰਤਾ ਮਰਤਾ ਜੱਗ ਮੋਆ, ਮਰ ਭੀ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨ ਨਾ ਬਿਸਰੇ ਸਹਿਲਾ ਮਰਨਾ ਹੋਏ। ਮਰਨਾ ਜ਼ਰੂਰ ਸਿੱਖਣਾ ਚਾਹੀਦਾ ਹੈ, ਮੌਤ ਨੂੰ ਹਰ ਵੇਲੇ ਯਾਦ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।